ਭਾਈ ਧੰਨਾ ਜੀ ਦਾ ਦਾਸ ਦੇ ਨਾਲ ਅਥਾਹ ਪਿਆਰ ਸੀਗਾ। ਬਾਬਾ ਜੀ ਦਾ ਮੈਨੂੰ ਪਹਿਲਾਂ ਪਿਛਲੇ ਮਹੀਨੇ ਸਤਾਰਾਂ ਤਰੀਕ ਨੂੰ ਫੋਨ ਆਇਆ, ਕਹਿੰਦੇ ਪਰਮਿੰਦਰ ਹੁਣ ਮੇਰੀ ਸਿਹਤ ਜ਼ਿਆਦਾ ਠੀਕ ਨਹੀਂ ਰਹਿੰਦੀ। ਤੇ ਮੈਂ ਕਿਹਾ ਵੀ ਬਾਬਾ ਜੀ ਆਪਾਂ ਕੋਈ ਦਵਾਈ ਲੈ ਲੈਂਦੇ ਹਾਂ, ਕਿਤੇ ਦਿਖਾ ਦਿੰਦੇ ਹਾਂ। ਕਹਿੰਦੇ ਵੀ ਨਹੀਂ, ਤੈਨੂੰ ਅੰਦਰਲੀ ਗੱਲ ਨਹੀਂ ਮੇਰੀ ਪਤਾ, ਮੇਰੇ ਕੋਲ ਸਮਾਂ ਥੋੜ੍ਹਾ। ਇਹ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਉਨੱਤੀ ਤਰੀਕ ਨੂੰ ਫਿਰ ਦੁਬਾਰਾ ਫੋਨ ਆਇਆ। ਮੈਨੂੰ ਕਹਿੰਦੇ ਵੀ ਆ ਇੱਕ ਦੋ ਬਾਬਾ ਜੀ ਦੇ ਬਚਨ ਨੇ, ਤੂੰ ਆਪਣੀ ਆਪਣੇ ਚੈਨਲ ਤੇ ਆਪਣੇ ਵੀਡੀਓ ਦੇ ਵਿੱਚ ਪਾ ਕੇ ਸੰਗਤਾਂ ਨੂੰ ਜ਼ਰੂਰ ਦੱਸੀ। ਉਹਨਾਂ ਦਾ ਜਿਹੜਾ ਜੀਵਨ ਸੀ ਉਹਨਾਂ ਨੇ ਆਪਣੀਆਂ ਪੌਡਕਾਸਟਾਂ ਦੇ ਵਿੱਚ ਦੱਸਿਆ ਹੀ ਆ, ਪਰ ਮੈਂ ਆਪ ਜੀ ਨੂੰ ਬਸ ਇੱਕ ਦੋ ਮਿੰਟ ਦੇ ਵਿੱਚ ਥੋੜ੍ਹਾ ਜਿਹਾ ਰਿਪੀਟ ਕਰਨਾ ਚਾਹੁੰਦਾ ਹਾਂ। ਉੱਨੀ ਸੌ ਉਣਹੱਤਰ ਦੇ ਵਿੱਚ ਭਾਈ ਧੰਨਾ ਜੀ ਦਾ ਜਨਮ ਕੁੰਭੜੇ ਪਿੰਡ ਦੇ ਵਿੱਚ ਹੋਇਆ ਸੀਗਾ। ਇਹਨਾਂ ਦਾ ਜਨਮ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਬਚਨਾਂ ਸਦਕਾ ਹੋਇਆ ਸੀਗਾ। ਇਹਨਾਂ ਦੇ ਪਿਤਾ ਜੀ ਸਰਦਾਰ ਅਮਰੀਕ ਸਿੰਘ ਜੀ ਨੂੰ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਉੱਨੀ ਸੈਕਟਰ ਦੇ ਵਿੱਚ ਜਦੋਂ ਕਿਸੇ ਦੇ ਘਰ ਆਏ ਸਨ, ਇਹਨਾਂ ਦੇ ਪਿਤਾ ਜੀ ਉੱਥੇ ਦੁੱਧ ਦੀ ਸੇਵਾ ਕਰਦੇ ਸਨ, ਦੁੱਧ ਪਾਉਣ ਜਾਂਦੇ ਸਨ, ਤਾਂ ਮਹਾਂਪੁਰਸ਼ਾਂ ਨੇ ਆਪ ਬੁਲਾ ਕੇ ਇਹਨਾਂ ਦੇ ਪਿਤਾ ਜੀ ਨੂੰ ਫਿਰ ਝੋਲੀ ਦੇ ਵਿੱਚ ਦੋ ਅੰਬ ਦਿੱਤੇ। ਬਾਬਾ ਜੀ ਦੱਸਦੇ ਸਨ ਕਿ ਮੇਰੇ ਪਿਤਾ ਜੀ ਦੇਸੀ ਸੀਗੇ, ਇੰਨਾ ਕੋਈ ਅਲਛਲ ਨਹੀਂ ਸੀ। ਆਉਂਦੇ ਹੋਏ ਉਹਨਾਂ ਨੇ ਜਿਹੜਾ ਉਹ ਅੰਬ ਸੀ ਦੋਨੇ ਹੀ ਕੈਰੀਅਰ ਤੇ ਰੱਖ ਲਏ। ਉਹਨਾਂ ਦੇ ਵਿੱਚੋਂ ਇੱਕ ਅੰਬ ਰਸਤੇ ਵਿੱਚ ਗਿਰ ਗਿਆ, ਡੈਮੇਜ ਹੋ ਗਿਆ। ਕਹਿੰਦੇ ਫੇਰ ਸਾਡੇ ਘਰ ਗੁਰੂ ਸਾਹਿਬ ਦੀ ਕਿਰਪਾ ਹੋਈ, ਅਸੀਂ ਦੋ ਭਰਾ ਟਵਿੰਸ ਹੋਏ ਸੀ, ਮੈਂ ਤੇ ਮੇਰਾ ਭਰਾ ਸੀ, ਦੋਨਾਂ ਨੇ ਜਦੋਂ ਜਨਮ ਲਿਆ ਟਵਿੰਸ ਸੀ, ਜੁੜਵਾ ਬੱਚੇ ਸੀ। ਪਰ ਜਿਹੜਾ ਮੇਰਾ ਭਰਾ ਸੀ ਉਹ ਅਕਾਲ ਚਲਾਣਾ ਕਰ ਗਿਆ ਉਸ ਸਮੇਂ ਹੀ, ਤੇ ਮੈਂ ਬਚ ਗਿਆ। ਇਸ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਰਾੜਾ ਸਾਹਿਬ ਵਾਲੇ, ਉਹਨਾਂ ਦੇ ਬਚਨਾਂ ਸਦਕਾ ਮਹਾਂਪੁਰਸ਼ਾਂ ਦਾ ਜਨਮ ਹੋਇਆ ਸੀਗਾ। ਅਤੇ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਬਚਨ ਸੀਗੇ ਭਾਈ ਧੰਨਾ ਜੀ ਨੂੰ। ਤੇ ਜਦੋਂ ਬਾਬਾ ਧੰਨਾ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਕੋਲ ਗਏ ਤਾਂ ਬਾਬਾ ਜੀ ਕਹਿੰਦੇ, ਭਾਈ ਧੰਨਾ ਜੀ ਤੁਹਾਨੂੰ ਪਤਾ ਆਪਾਂ ਕਿੰਨਾ ਚਿਰ ਤੋਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਨਾਲ ਆ? ਤੇ ਭਾਈ ਧੰਨਾ ਜੀ ਕਹਿੰਦੇ, ਮਹਾਰਾਜ ਮੈਨੂੰ ਤਾਂ ਨਹੀਂ ਪਤਾ, ਇਸ ਬਾਰੇ ਮੈਨੂੰ ਕੀ ਗਿਆਨ। ਕਹਿੰਦੇ ਭਾਈ ਧੰਨਾ ਜੀ ਆਪਾਂ ਕਈ ਜਨਮਾਂ ਤੋਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਨਾਲ ਆ, ਆਪਣਾ ਇੱਕ ਜਨਮ ਦਾ ਪਿਆਰ ਨਹੀਂ ਹੈਗਾ। ਤੇ ਮਹਾਂਪੁਰਸ਼ਾਂ ਨੇ ਇਹ ਵੀ ਗੱਲ ਕਹੀ ਸੀ ਵੀ ਜੇ ਕੋਈ ਪਰਮ ਸੇਵਕ ਹੈਗਾ ਨਾ ਮਹਾਂਪੁਰਸ਼ਾਂ ਦਾ, ਹੰਸਾਲੀ ਵਾਲਿਆਂ ਦਾ, ਤੇ ਉਹ ਭਾਈ ਧੰਨਾ ਜੀ ਤੁਸੀਂ ਹੋ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਸੱਚਖੰਡ ਪਿਆ ਸੱਚਖੰਡ ਪਿਆਨਾ ਕਰ ਗਏ ਸਰੀਰਕ ਰੂਪ ਦੇ ਵਿੱਚ। ਦੋ ਹਜ਼ਾਰ ਚੌਵੀ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ ਸੱਚਖੰਡ ਪਿਆਨਾ ਕਰ ਗਏ।
ਤਾਂ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਫਿਰ ਬਾਬਾ ਜੀ ਨੂੰ ਬਚਨ ਕੀਤੇ ਸੀ ਵੀ ਸੰਗਤ ਹੁਣ ਜਾਏਗੀ ਕਿੱਥੇ, ਵੀ ਕਈ ਸੰਗਤਾਂ ਤਾਂ ਲੋ ਲਾਹਾ ਲੈ ਗਈਆਂ, ਕਈ ਸੰਗਤਾਂ ਨੂੰ ਪਤਾ ਹੀ ਨਹੀਂ, ਨਾ ਗੁਰਬਾਣੀ ਬਾਰੇ ਪਤਾ, ਨਾ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਪਤਾ। ਉਸ ਸਮੇਂ ਫਿਰ ਗੰਢੂਆਂ ਵਾਲੇ ਮਹਾਂਪੁਰਸ਼ਾਂ ਨੇ ਭਾਈ ਧੰਨਾ ਜੀ ਨੂੰ ਬਚਨ ਕੀਤੇ ਸੀਗੇ, ਭਾਈ ਧੰਨਾ ਜੀ ਤੁਹਾਡੀ ਡਿਊਟੀ ਦਰਗਾਹ ਦੇ ਵਿੱਚੋਂ ਲੱਗੀ ਆ, ਤੁਸੀਂ ਸਾਡੇ ਬਾਰੇ ਤੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਬਾਰੇ ਜੋ ਵੀ ਤੁਹਾਡੇ ਨਾਲ ਹੋਇਆ ਤੇ ਜੋ ਤੁਸੀਂ ਦੇਖਿਆ, ਜੋ ਸੱਚ ਹੈ ਉਹ ਸੰਗਤਾਂ ਨੂੰ ਦੱਸਣਾਗਾ, ਇਹ ਡਿਊਟੀ ਨਿਭਾਉਣੀ ਆ। ਕਿਉਂਕਿ ਮਹਾਂਪੁਰਸ਼ਾਂ ਦਾ ਉਦੇਸ਼ ਵੀ ਇੱਕੋ ਸੀ, ਗੁਰਬਾਣੀ ਦੇ ਨਾਲ ਸੰਗਤ ਨੂੰ ਜੋੜਨਾ। ਤੇ ਬਾਬਾ ਧੰਨਾ ਜੀ ਦਾ ਵੀ ਜਿਹੜਾ ਉਦੇਸ਼ ਸੀਗਾ ਉਹ ਇਹੋ ਹੀ ਸੀਗਾ ਵੀ ਮਹਾਂਪੁਰਸ਼ਾਂ ਬਾਰੇ ਦੱਸ ਕੇ ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜਨਾ। ਤੇ ਲਾਸਟ ਸਮੇਂ ਜਿਵੇਂ ਗੁਰਬਾਣੀ ਵਾਲੇ ਜਿਹੜੇ ਰਸੀਏ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਹਿਰਦੇ 'ਚ ਬਾਣੀ ਵਸ ਜਾਂਦੀ ਆ, ਉਹਨਾਂ ਨੂੰ ਪਹਿਲਾਂ ਹੀ ਗਿਆਨ ਹੋ ਜਾਂਦਾ ਵੀ ਮੇਰਾ ਸਮਾਂ ਨੇੜੇ ਆ, ਮੇਰਾ ਸਮਾਂ ਥੋੜ੍ਹਾ। ਬਾਬਾ ਜੀ ਨੂੰ ਗਿਆਨ ਹੋ ਗਿਆ ਸੀ ਵੀ ਮੈਂ ਇਸ ਸੰਸਾਰ ਤੋਂ ਚਲੇ ਜਾਣਾ। ਇੱਕ ਦਿਨ ਪਹਿਲਾਂ ਪੌਣੇ ਦਸ ਵਜੇ ਉਹਨਾਂ ਨੇ ਆਪਣੇ ਬੇਟੇ ਭਾਈ ਧਨੰਤਰ ਸਿੰਘ ਨੂੰ ਫੋਨ ਕੀਤਾ। ਤੇ ਜਦੋਂ ਵੀਰ ਨਾਲ ਬਾਬਾ ਜੀ ਦੀ ਗੱਲ ਚੱਲ ਰਹੀ ਸੀ ਤਾਂ ਵੀਰ ਉੱਥੇ ਬਿਜੀ ਸੀ, ਕਈ ਕਹਿੰਦੇ ਸੀ ਕੰਮ ਤੋਂ ਮੈਨੂੰ ਕੋਈ ਕਾਲ ਆ ਰਹੀ ਸੀ, ਤੇ ਮੈਂ ਕਿਹਾ ਪਿਤਾ ਜੀ ਵੀ ਡੈਡੀ ਤੁਸੀਂ ਬਾਅਦ 'ਚ ਗੱਲ ਕਰ ਲਿਓ। ਤਾਂ ਬਾਬਾ ਜੀ ਨੇ ਕਿਹਾ ਕਿ ਧਨੰਤਰ ਤੂੰ ਸਮਝ ਨਹੀਂ ਰਿਹਾ, ਤਿੰਨ ਵਾਰੀ ਕਿਹਾ ਵੀ ਤੂੰ ਸਮਝ ਨਹੀਂ ਰਿਹਾ ਮੈਂ ਤੈਨੂੰ ਕੀ ਕਹਿਣਾ ਚਾਹੁੰਦਾ। ਵੀਰ ਜੀ ਕਹਿੰਦੇ ਬਾਪੂ ਜੀ ਮੈਂ ਡੈਡੀ ਜੀ ਬਾਅਦ 'ਚ ਗੱਲ ਕਰ ਲਵਾਂਗਾ। ਉਹਨਾਂ ਨੇ ਇੱਕ ਲਾਸਟ ਜਿਹੜੀ ਅਖੀਰਲੀ ਗੱਲ ਸੀ ਆਪਣੇ ਪੁੱਤਰ ਨੂੰ ਵੀ ਦੱਸ ਦਿੱਤਾ ਵੀ ਹੁਣ ਤੇਰੇ ਨਾਲ ਮੇਰੀ ਗੱਲ ਨਹੀਂ ਹੋਣੀ। ਤੇ ਮਾਤਾ ਜੀ ਨੂੰ ਵੀ ਫੋਨ ਕਰਕੇ ਕਹਿ ਦਿੱਤਾ ਸੀਗਾ, ਉਹ ਕੈਨੇਡਾ ਗਏ ਹੋਏ ਸੀ, ਉਹਨਾਂ ਦੇ ਸੁਪਤਨੀ ਮਾਤਾ ਸਰਬਜੀਤ ਕੌਰ ਜੀ ਕਹਿੰਦੇ ਸਰਬਜੀਤ ਮੈਂ ਤੈਨੂੰ ਪਲ ਪਲ ਉਡੀਕ ਰਿਹਾ, ਮੈਨੂੰ ਤੇਰੀ ਪਲ ਪਲ ਵੇਟ ਆ, ਜਿੰਨੀ ਜਲਦੀ ਹੋ ਸਕਦਾ ਆ ਜਾ। ਤੇ ਉਹਨਾਂ ਨੂੰ ਪਤਾ ਸੀ ਵੀ ਮੈਂ ਇਸ ਸੰਸਾਰ ਤੋਂ ਚਲੇ ਜਾਣਾ। ਸਾਕ ਸੰਬੰਧੀਆਂ ਨੂੰ, ਈਵਨ ਮੇਰੀ ਸਿਸਟਰ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਸੁਖਦੀਪ ਤੇਰੇ ਨਾਲ ਮੇਰੀ ਆਖਰੀ ਗੱਲ ਆ, ਹੁਣ ਮੈਂ ਤੈਨੂੰ ਫੋਨ ਨਹੀਂ ਕਰਨਾ, ਤੂੰ ਵੀ ਨਾ ਕਰੀਂ, ਗੁਰਬਾਣੀ ਪੜ੍ਹੀਂ, ਗੁਰੂ ਮਹਾਰਾਜ ਅੱਗੇ ਅਰਦਾਸ ਕਰੀਂ, ਜਿੰਨੇ ਤੇਰੇ ਅਧੂਰੇ ਕਾਰਜ ਨੇ ਗੁਰੂ ਗ੍ਰੰਥ ਸਾਹਿਬ ਨੇ ਕਰਨੇ ਨੇ। ਉਹ ਕਹਿੰਦੀ ਬਾਪੂ ਜੀ ਤੁਸੀਂ ਮੈਨੂੰ ਰਾਹ ਤਾਂ ਦਿਖਾਇਆ ਗਾ। ਉਹ ਕਹਿੰਦੇ ਮੈਂ ਤੈਨੂੰ ਰਾਹ ਦਿਖਾਤਾ, ਤੈਨੂੰ ਤੁਰਨਾ ਆਪ ਪਵੇਗਾ। ਤੇ ਜਿਹੜੇ ਮੇਨ ਕਾਰਨ ਸੀ ਬਾਬਾ ਜੀ ਦਾ ਜਾਣ ਦਾ, ਉਹ ਸੰਗਤ ਜੀ ਬਹੁਤ ਘੱਟ ਸੰਗਤ ਨੂੰ ਪਤਾ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਗਾ। ਇੱਕ ਭੈਣ ਕੈਨੇਡਾ ਦੇ ਵਿੱਚ ਰਹਿੰਦੀ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ।
ਕਿਉਂਕਿ ਫਿਰ ਵਿਵਾਦ ਬਣ ਜਾਂਦਾ, ਉਹਨੂੰ ਕੋਈ ਕੱਲ੍ਹ ਨੂੰ ਜਾ ਕੇ ਟਾਰਗੇਟ ਕਰੇ ਵੀ ਇਸ ਕੁੜੀ ਆ ਇੱਥੇ ਰਹਿੰਦੀ ਆ, ਬਸ ਕੈਨੇਡਾ ਦੇ ਵਿੱਚ ਉਹ ਰਹਿੰਦੀ ਸੀ। ਉਹਦੀ ਕੋਈ ਫਰੈਂਡ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿੰਦੀ ਆ। ਉਹ ਥੋੜ੍ਹੇ ਮਹੀਨੇ ਪਹਿਲਾਂ ਬਾਬਾ ਜੀ ਨੂੰ ਮਿਲੀ, ਧੰਨਾ ਜੀ ਨੂੰ। ਉਹਦੀ ਬੇਟੀ ਦੀ ਨਿਗਾਹ ਸਾਢੇ ਤਿੰਨ ਸੀ, ਅੱਖਾਂ ਦੀ ਨਿਗਾਹ ਘੱਟ ਸੀ ਤਾਂ ਸਾਢੇ ਤਿੰਨ ਸੀ। ਚਾਰ ਪੰਜ ਮਹੀਨੇ ਪਹਿਲਾਂ ਉਹਦੀ ਗੱਲ ਹੋਈ ਬਾਬਾ ਜੀ ਨਾਲ। ਬਾਬਾ ਜੀ ਕਹਿੰਦੇ, ਧੰਨਾ ਜੀ ਵੀ ਤੂੰ ਐਂ ਕਰ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ, ਹੰਸਾਲੀ ਸਾਹਿਬ ਚਲੀ ਜਾ, ਉੱਥੇ ਬਾਬਾ ਜੀ ਦੇ ਸਰੂਪ ਨੇ, ਉੱਥੇ ਵੀ ਅਰਦਾਸ ਕਰੀ। ਉਹ ਕਹਿੰਦੀ ਮੈਂ ਅਰਦਾਸ ਬੇਨਤੀ ਕਰਦੀ ਰਹੀ, ਪਾਠ ਕਰਦੀ ਰਹੀ, ਮੇਰੀ ਬੇਟੀ ਦੀ ਜਿਹੜੀ ਨੇੜੇ ਦੀ ਨਿਗਾਹ ਸੀ ਉਹ ਬਿਲਕੁਲ ਠੀਕ ਹੋ ਗਈ ਤੇ ਇੱਕ ਨੰਬਰ ਘਟ ਗਿਆ, ਸਾਢੇ ਤਿੰਨ ਤੋਂ ਮੇਰੀ ਬੇਟੀ ਦੀ ਢਾਈ ਤੇ ਆ ਗਈ ਨਿਗਾਹ। ਉਹਦੀ ਉਹ ਭੈਣ ਦੀ ਗਾਹਾਂ ਜਿਹੜੀ ਕੈਨੇਡਾ ਦੇ ਵਿੱਚ ਭੈਣ ਰਹਿੰਦੀ ਹੈ, ਇਹ ਸਹੇਲੀ ਸੀਗੀ, ਫਰੈਂਡ ਸੀ, ਉਹਨੇ ਦੱਸਿਆ ਵੀ ਜਿਹੜਾ ਮੇਰਾ ਘਰ ਵਾਲਾ ਉਹਨੂੰ ਪੈਨਕ੍ਰੀਆ ਦਾ ਕੈਂਸਰ ਆ, ਲਾਸਟ ਸਟੇਜ ਦਾ। ਉਹਨਾਂ ਨੇ ਬਾਬਾ ਜੀ ਦਾ ਨੰਬਰ ਦਿੱਤਾ, ਉਹਨੇ ਬਾਬਾ ਜੀ ਨਾਲ ਗੱਲ ਕੀਤੀ, ਭਾਈ ਧੰਨਾ ਜੀ ਨਾਲ। ਜਦੋਂ ਉਹਦੀ ਗੱਲ ਹੁੰਦੀ ਸੀ ਉਹ ਵਿਰਾਗ ਬਹੁਤ ਜ਼ਿਆਦਾ ਕਰਦੀ ਸੀ, ਰੋਂਦੀ ਸੀਗੀ ਵੀ ਬਾਬਾ ਜੀ ਮੈਂ ਬਹੁਤ ਦੁਖੀ ਹਾਂ, ਕਿਰਪਾ ਕਰੋ ਮੈਨੂੰ ਰਾਹ ਦਿਖਾਓ। ਕਿਉਂਕਿ ਜਿਹੜੀਆਂ ਰੂਹਾਂ ਜੁੜੀਆਂ ਹੁੰਦੀਆਂ ਨੇ ਉਹੀ ਜੋੜ ਸਕਦੀਆਂ ਨੇ, ਜਿਹੜੇ ਆਪ ਹੀ ਨਹੀਂ ਜੁੜੇ ਉਹਨਾਂ ਲਈ ਤਾਂ ਇਹ ਪਖੰਡ ਆ। ਜਿਨ੍ਹਾਂ ਨੇ ਕਦੇ ਆਪ ਗੁਰਬਾਣੀ ਨਹੀਂ ਪੜ੍ਹੀ, ਜਪਜੀ ਸਾਹਿਬ ਨਹੀਂ ਕਦੇ ਚੱਜ ਨਾਲ ਪੜ੍ਹਿਆ, ਕਦੇ ਅਰਥਾਂ ਸਮੇਤ ਪੜ੍ਹ ਕੇ ਨਹੀਂ ਦੇਖਿਆ, ਉਹਨਾਂ ਲਈ ਤਾਂ ਇਹ ਇੱਕ ਵਿਅੰਗ ਆ ਵੀ ਇਹ ਕਿਸ ਤਰ੍ਹਾਂ ਹੋ ਸਕਦਾ। ਤਾਂ ਚਲੋ ਬਾਬਾ ਜੀ ਦੇ ਨਾਲ ਉਸ ਭੈਣ ਦੀ ਗੱਲ ਹੋਈ ਧੰਨਾ ਜੀ ਦੇ ਨਾਲ। ਉਹ ਕਹਿੰਦੀ ਵੀ ਪੈਨਕ੍ਰੀਆ ਦਾ ਕੈਂਸਰ ਆ ਮੇਰੇ ਘਰ ਵਾਲੇ ਨੂੰ, ਉਹਦੀ ਲਾਸਟ ਸਟੇਜ ਆ, ਉਹਦੇ ਬੱਚੇ ਵੀ ਦੋ ਨੇ ਤੇ ਛੋਟੇ ਨੇ। ਤਾਂ ਬਾਬਾ ਜੀ ਕਹਿੰਦੇ ਵੀ ਤੂੰ ਅਰਦਾਸ ਕਰ, ਮੈਂ ਵੀ ਅਰਦਾਸ ਕਰੂੰਗਾ, ਗੁਰੂ ਸਾਹਿਬ ਕਿਰਪਾ ਕਰਨਗੇ। ਉਸ ਤੋਂ ਬਾਅਦ ਕਹਿੰਦੇ ਵੀ ਇੱਕ ਦਿਨ ਉਹਨੇ ਬੜਾ ਰੋ ਕੇ ਵੈਰਾਗ ਦੇ ਵਿੱਚ ਫੋਨ ਕੀਤਾ ਵੀ ਬਾਪੂ ਜੀ ਮੈਂ ਤਾਂ ਤੁਹਾਨੂੰ ਆਪਣਾ ਬਾਪ ਸਮਝ ਕੇ ਫੋਨ ਕਰਦੀ ਹਾਂ, ਕਿਉਂਕਿ ਉਹਦੇ ਮਾਂ ਪਿਓ ਵੀ ਉਹਦਾ ਸਾਥ ਛੱਡ ਗਏ ਦੁੱਖ ਦੀ ਘੜੀ ਦੇ ਵਿੱਚ। ਉਹ ਕਹਿੰਦੀ ਬਾਪੂ ਧੰਨਾ ਜੀ ਮੈਂ ਤਾਂ ਤੁਹਾਨੂੰ ਆਪਣਾ ਪਿਓ ਸਮਝ ਕੇ, ਆਪਣਾ ਬਾਪ ਸਮਝ ਕੇ ਫੋਨ ਕਰਦੀ ਹਾਂ, ਵੀ ਤੁਸੀਂ ਇਸ ਗੱਲ ਤੇ ਗੌਰ ਕਰਿਓ ਵੀ ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦੀ ਹਾਂ, ਵੀ ਮੈਂ ਦੁਖੀ ਬਹੁਤ ਹਾਂ। ਬਾਬਾ ਜੀ ਕਹਿੰਦੇ ਭਾਈ ਦੇਖ ਮੇਰੇ ਕੋਲ ਦੇਣ ਲਈ ਕੀ ਆ, ਇੱਕ ਸਰੀਰ ਹੀ ਆ, ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੀ ਨਾ ਵੀ ਜਿੰਨੀ ਕੁ ਮੇਰੀ ਰਹਿੰਦੀ ਆ ਮੈਂ ਤਾਂ ਭੋਗ ਲਈ, ਉਹ ਤੈਨੂੰ ਮਿਲ ਜੇ। ਤਾਂ ਭਾਈ ਧੰਨਾ ਜੀ ਫਿਰ ਭਾਮੀਆਂ ਸਾਹਿਬ ਚਲੇ ਗਏ। ਭਾਮੀਆਂ ਸਾਹਿਬ ਜਾ ਕੇ ਉਸ ਭੈਣ ਨੂੰ ਵੀਡੀਓ ਕਾਲ ਤੇ ਲਿਆ, ਉਹਦੀ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ। ਉਹਨੂੰ ਇਹ ਬਚਨ ਕਹੇ ਵੀ ਮੇਰੇ ਬੱਚੇ ਤਾਂ ਵੱਡੇ ਨੇ, ਵਿਆਹੇ ਹੋਏ ਨੇ, ਤੇਰੇ ਹਜੇ ਛੋਟੇ ਨੇ। ਅਰਦਾਸ ਕਰਕੇ ਉਹਦਾ ਘਰ ਵਾਲਾ ਉਹ ਠੀਕ ਹੋ ਗਿਆ। ਬਾਬਾ ਜੀ ਕਹਿੰਦੇ ਮੈਂ ਬਿਮਾਰ ਹੋ ਗਿਆ। ਸੋ ਇਹ ਪਰਉਪਕਾਰਾ ਇੰਨੀ ਮਤਲਬ ਬੰਦਗੀ ਕਰਕੇ ਗੁਰਬਾਣੀ ਨਾਲ ਜੁੜ ਕੇ ਕਿਸੇ ਆ ਨੂੰ ਆਪਣੇ ਆਪ ਨੂੰ ਅਰਪਣ ਕਰਨਾ। ਪੈਸਾ ਤਾਂ ਹਰ ਕੋਈ ਦਾਨ ਕਰ ਲੈਂਦਾ, ਕੋਈ ਸਰੀਰ ਕੌਣ ਦਾਨ ਕਰਦਾ? ਜਾਨ ਕਿਹਨੂੰ ਪਿਆਰੀ ਨਹੀਂ? ਸਭ ਨੂੰ ਪਿਆਰੀ ਆ। ਸੋ ਉਹਨਾਂ ਨੇ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਅੱਗੇ ਵੀ ਸੱਚੇ ਪਾਤਸ਼ਾਹ, ਜਿੰਨੀ ਵੀ ਮੇਰੀ ਜ਼ਿੰਦਗੀ ਆਪ ਜੀ ਦੀ ਕਿਰਪਾ ਨਾਲ ਸੋਹਣੀ ਲੰਘ ਗਈ, ਜਿਹੜੀ ਰਹਿੰਦੀ ਆ ਤੁਸੀਂ ਉਹਦੇ ਘਰ ਵਾਲੇ ਨੂੰ ਨਾ ਲੈ ਕੇ ਜਾਓ, ਉਹਦੀ ਜਗ੍ਹਾ ਤੇ ਮੈਨੂੰ ਲੈ ਜਾਓ। ਉਸ ਤੋਂ ਬਾਅਦ ਫਿਰ ਇਹ ਘਟਨਾ ਵਾਪਰੀ। ਸੋ ਆਪਾਂ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਹਾਂ। ਸੋ ਸਾਰੇ ਪਰਿਵਾਰ ਨੂੰ ਅਸੀਸਾਂ ਦੇ ਕੇ ਜਾਇਓ ਕਿ ਆਉਣ ਵਾਲਾ ਸਮਾਂ ਪਰਿਵਾਰ ਦਾ ਜਿਸ ਤਰ੍ਹਾਂ ਬਾਬਾ ਜੀ ਦਾ ਪਿਆਰ ਸੀ ਮਹਾਂਪੁਰਸ਼ਾਂ ਦੇ ਨਾਲ, ਇਸੇ ਤਰ੍ਹਾਂ ਹੀ ਬਣਿਆ ਰਹੇ। ਪਰਿਵਾਰ ਨੂੰ ਸਤਿਗੁਰ ਗੁਰਸਿੱਖੀ ਜੀਵਨ ਨਾਮ ਦੀ ਦਾਤ, ਚੜ੍ਹਦੀ ਕਲਾ ਤੇ ਭਾਣੇ ਦੀ ਦਾਤ ਬਖਸ਼ਣ, ਆਪਣੀ ਰਜ਼ਾ ਦੇ ਵਿੱਚ ਰੱਖਣ।